ਲੱਖ ਦੇ ਵਿਕਿਆ, ਤੀਹ ਲੱਖ ਚ।
ਬੈਠ ਕੇ ਪ੍ਰੋਗਰਾਮ ਦਾ ਆਨੰਦ ਮਾਣੋ।
ਉਹ ਲਿਆ ਬੋੜਾ, ਤੀਹ ਲੱਖ ਰੁਪਏ ਮੇਰਾ ਖਰਚਾ ਯਾਰ। ਉਹ ਤੋਂ ਪੁੱਤ ਖਰਚਾ ਹੋ ਗਿਆ। ਮੰਨ ਲਓ ਖਰਚੋ। ਮੈਂ ਜਿਹੜਾ ਮੈਨੂੰ ਲੱਡੂ ਕਹਿੰਦੇ ਆ ਨਾ, ਲੱਡੂ ਦਾ ਤੀਹ ਲੱਖ 'ਚ ਖਰੀਦਿਆ ਤੁਹਾਡਾ ਐਮਐਲਏ। ਚਲੋ ਬੈਠੋ। ਓਏ ਤੀਹ ਲੱਖ 'ਚ ਖਰੀਦਿਆ ਓਏ। ਬੈਠੋ ਇੱਥੇ। ਓਏ ਐਮਐਲਏ ਤੁਹਾਡਾ ਤੀਹ ਲੱਖ 'ਚ ਖਰੀਦਿਆ ਕਰਨੈਲ ਪ੍ਰਧਾਨ ਨੇ। ਚਲੋ ਬੈਠੋ। ਲੱਖ 'ਚ ਵਿਕਿਆ, ਤੀਹ ਲੱਖ ਚ।
ਬੈਠ ਕੇ ਪ੍ਰੋਗਰਾਮ ਦਾ ਆਨੰਦ ਮਾਣੋ।
ਉਹ ਲਿਆ ਬੋੜਾ, ਤੀਹ ਲੱਖ ਰੁਪਏ ਮੇਰਾ ਖਰਚਾ ਯਾਰ। ਉਹ ਤੋਂ ਪੁੱਤ ਖਰਚਾ ਹੋ ਗਿਆ। ਮੰਨ ਲਓ ਖਰਚੋ। ਮੈਂ ਜਿਹੜਾ ਮੈਨੂੰ ਲੱਡੂ ਕਹਿੰਦੇ ਆ ਨਾ, ਲੱਡੂ ਦਾ ਤੀਹ ਲੱਖ 'ਚ ਖਰੀਦਿਆ ਤੁਹਾਡਾ ਐਮਐਲਏ। ਚਲੋ ਬੈਠੋ। ਓਏ ਤੀਹ ਲੱਖ 'ਚ ਖਰੀਦਿਆ ਓਏ। ਬੈਠੋ ਇੱਥੇ। ਓਏ ਐਮਐਲਏ ਤੁਹਾਡਾ ਤੀਹ ਲੱਖ 'ਚ ਖਰੀਦਿਆ ਕਰਨੈਲ ਪ੍ਰਧਾਨ ਨੇ। ਚਲੋ ਬੈਠੋ।
ਸਾਰਿਆਂ ਨੂੰ ਹੱਥ ਜੋੜ ਕੇ ਗੁਜ਼ਾਰਿਸ਼ ਹੈ ਕਿ ਪਲੀਜ਼ ਆਪਣੇ ਆਪਣੇ ਸੀਟਾਂ ਤੇ ਬੈਠ ਜਾਣ। ਸਾਰੇ ਸਾਡੇ ਸਤਿਕਾਰਯੋਗ ਨੇ, ਅਸੀਂ ਗੁਜ਼ਾਰਿਸ਼ ਕਰਦੇ ਹਾਂ ਕਿ ਆਪਣੇ ਆਪਣੇ ਸਥਾਨ ਤੇ ਬੈਠ ਜਾਓ ਜੀ ਪਲੀਜ਼।
ਬੈਠੋ ਜੀ ਚੇਅਰਮੈਨ ਸਾਹਿਬ।
ਜਿੰਨੇ ਸਾਥੀ ਖੜੇ ਹੋ ਗਏ ਨੇ, ਗੁਜ਼ਾਰਿਸ਼ ਕਰਦੇ ਹਾਂ, ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਬੈਠ ਕੇ ਰਾਸ਼ਟਰੀ ਸਮਾਗਮ ਦਾ ਆਪਾਂ ਆਨੰਦ ਮਾਣੀਏ। ਬੈਠੋ ਪਲੀਜ਼।
ਤੀਹ ਲੱਖ 'ਚ ਵਿਕਿਆ, ਰਿਕਾਰਡ ਕਰ ਲਓ ਜਿਹਨੇ ਕਰਨਾ ਹੈ।
ਐਸਡੀਐਮ ਦਫ਼ਤਰ ਮੌੜ ਵੱਲੋਂ ਅਸੀਂ ਬੇਨਤੀ ਕਰਦੇ ਹਾਂ ਸਾਰੇ ਆਏ ਹੋਏ ਪਤਵੰਤਿਆਂ ਨੂੰ ਕਿ ਪਲੀਜ਼ ਬੈਠ ਕੇ ਪ੍ਰੋਗਰਾਮ ਦਾ ਆਨੰਦ ਮਾਣੋ।
ਬਕਾਊ ਐਮਐਲਏ ਬਕਾਊ, ਇਹ ਬਕਾਊ ਐਮਐਲਏ ਤੀਹ ਲੱਖ 'ਚ ਵਿਕਿਆ, ਤੀਹ ਲੱਖ 'ਚ। ਉਹ ਲਿਆ ਬੋੜਾ, ਤੀਹ ਲੱਖ ਰੁਪਏ ਮੇਰਾ ਖਰਚਾ ਯਾਰ। ਉਹ ਤੋਂ ਪੁੱਤ ਖਰਚਾ ਹੋ ਗਿਆ। ਮੰਨ ਲਓ ਖਰਚੋ। ਮੈਂ ਜਿਹੜਾ ਮੈਨੂੰ ਲੱਡੂ ਕਹਿੰਦੇ ਆ ਨਾ, ਲੱਡੂ ਦਾ ਤੀਹ ਲੱਖ 'ਚ ਖਰੀਦਿਆ ਤੁਹਾਡਾ ਐਮਐਲਏ। ਚਲੋ ਬੈਠੋ। ਓਏ ਤੀਹ ਲੱਖ 'ਚ ਖਰੀਦਿਆ ਓਏ। ਬੈਠੋ ਇੱਥੇ। ਓਏ ਐਮਐਲਏ ਤੁਹਾਡਾ ਤੀਹ ਲੱਖ 'ਚ ਖਰੀਦਿਆ ਕਰਨੈਲ ਪ੍ਰਧਾਨ ਨੇ। ਚਲੋ ਬੈਠੋ। ਹਾਂ ਕੀ ਗੱਲ ਆ, ਤੂੰ ਬੋਲਦਾ ਕੌਣ ਆ? ਬੋਲੀ ਤਾਂ ਹੋ ਜਾਂਦੇ ਆ ਜੀ, ਕਮਾਲ ਕਰੀ ਜਾਂਦੇ ਹੋ। ਇਹ ਐਮਐਲਏ ਚੰਗਾ ਲੱਗਦਾ ਮੁੰਡੇ ਲੱਪੜਾਂ ਮਾਰਦਾ? ਪਹਿਲੀ ਗੱਲ ਤਾਂ ਕੁਰਸੀ ਤੇ ਪ੍ਰਧਾਨ ਦੀ ਤੇ ਬੰਦਾ ਬਿਠਾਇਆ ਉਹਨਾਂ ਨੇ। ਮੈਂ ਬੈ- ਮੈਂ ਕਿੱਥੇ ਬੈਠਾ? ਮੈਂ ਕਿੱਥੇ ਬੈਠਾ, ਮੈਨੂੰ ਦੱਸੋ। ਚਲੋ ਬੈਠੋ, ਮੇਰੀ ਬੇਨਤੀ ਸੁਣੋ ਯਾਰ, ਕੀ ਪੁਲਿਸ ਤੁਹਾਡੀ ਡਿਊਟੀ ਨਹੀਂ ਬਣਦੀ? ਇੰਸਪੈਕਟਰ ਸਾਹਿਬ ਤੁਸੀਂ ਬਿਠਾਉਂਦੇ, ਮੈਂ ਜੇ ਉੱਧਰ ਬੈਠਾ ਤਾਂ ਗੱਲ ਹੋਈ ਹੈ। ਫਿਰ ਮੁੰਡੇ ਲੱਪੜ ਮਾਰ। ਚਲੋ ਯਾਰ, ਆ ਦੇਖ, ਬੈਠਾ ਬੈਠਾ ਆ ਬੰਦਾ ਉੱਠ ਕੇ ਨਹੀਂ ਵੀਡੀਓ ਪਈਆਂ, ਵੀਡੀਓ ਪਈਆਂ।
ਜਿਹੜੀ ਕੁਰਸੀ ਤੇ ਆ ਆਹ ਕੁਰਸੀ ਕਿਹਦੀ ਆ? ਜਿਹੜੀ ਈਓ ਵਾਲੀ ਕੁਰਸੀ ਤੇ ਕੌਣ ਬੈਠਾ ਆ? ਮਠਾੜੂ ਬੈਠਾ, ਪੁੱਛੋ ਕਿਉਂ ਬੈਠਾ?
ਉਹਨੂੰ ਕਹੋ, ਮੈਨੂੰ ਕਿਉਂ ਕਹਿੰਦੇ? ਮੈਂ ਆਪਦੀ ਚੇਅਰ ਤੇ ਬੈਠੂੰਗਾ, ਮੈਂ ਆਪਦੀ ਚੇਅਰ ਤੇ ਬਿਠਾਇਆਗਾ।
ਬੰਦੇ ਤੋਂ ਮੂਹਰੇ ਬਹਾਨਾ।
ਐਮਐਲਏ ਲੱਪੜ ਮਾਰਨ ਕਿਉਂ ਆਇਆ ਮੇਰੇ ਮੁੰਡੇ ਦੇ? ਤੂੰ ਐਮਐਲਏ ਯਾਰ, ਐਮਐਲਏ ਦੀ ਗੱਲ ਕਰ। ਜਦੋਂ ਮੈਂ ਤੈਨੂੰ ਰੁਪਈਏ ਦਿੰਦਾ ਸੀ, ਉਦੋਂ ਮੈਂ ਤੈਨੂੰ ਚੰਗਾ ਲੱਗਦਾ ਸੀ। ਇਹ ਗੱਲਾਂ ਨਾ ਕਰੋ, ਕਰਨੀਆਂ ਬਣਦੀਆਂ ਅੱਜ ਦੇ ਦੇਸ਼ ਦੀਆਂ ਗੱਲਾਂ ਕਰਨੀਆਂ ਬਣਦੀਆਂ। ਉਹ ਲੋਕਾਂ ਤੀਹ ਲੱਖ ਚ ਵਿਕਿਆ ਹੋਇਆ ਹੈ। ਚਲੋ ਬੈਠ ਤੁਸੀਂ, ਕੋਈ ਨਹੀਂ, ਚਲੋ ਬੈਠੋ।
ਬੇਨਤੀ ਹੈ ਗਿਆਨ ਗੁਰੂ ਸਾਗਰ ਦੇ ਬੱਚੇ।
ਪ੍ਰੋਗਰਾਮ ਐਮਐਲਏ ਖਰਾਬ ਕਰ ਰਿਹਾ ਹੈ। ਜਿਹੜੀ ਚੇਅਰ ਮੇਰੀ ਲੱਗੀ ਹੈ, ਮੇਰਾ ਚੇਅਰ ਤੇ ਬੈਠਣਾ ਹੱਕ ਨਹੀਂ ਬਣਦਾ।